ਕਰਨ ਜਾ ਰਹੇ ਰਵਿੰਦਰ ਕੁਮਾਰ। ਹਾਂਜੀ, ਜੋ ਕੱਲ ਆਮ ਆਦਮੀ ਪਾਰਟੀ ਦੀ ਤਿੰਨ ਸੀਟਾਂ ਤੇ ਸ਼ਾਨਦਾਰ ਜਿੱਤ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਆਮ ਆਦਮੀ ਪਾਰਟੀ ਮਾਰਚ 2022 ਨੂੰ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਸਨ, ਤੋਂ ਉਹਨਾਂ ਦੇ ਦੁਆਰਾ ਕੀਤੇ ਹੋਏ ਕੰਮਾਂ 'ਤੇ ਲੋਕਾਂ ਨੇ ਇਹ ਫਤਵਾ ਦਿੱਤਾ ਹੈ, ਮੋਹਰ ਲਾਈ ਹੈ।
ਤੇ ਹੁਣ ਅੱਗੋਂ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਜੋ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਨੇ ਅੰਮ੍ਰਿਤਸਰ ਦੇ ਵਿੱਚ?
ਪੂਰੇ ਪੰਜਾਬ ਦੇ ਅੰਦਰ ਨਗਰ ਨਿਗਮ, ਨਗਰ ਕੌਂਸਲ ਦੇ ਚੁਣਾਵ ਹੈ ਔਰ ਪਾਰਟੀ ਜਿਸ ਤਰ੍ਹਾਂ ਇਹ ਚਾਰ ਸੀਟਾਂ 'ਚੋਂ ਤਿੰਨ ਸੀਟਾਂ ਬਹੁਤ ਭਾਰੀ ਬਹੁਮਤ ਨਾਲ ਜਿੱਤੀ ਹੈ, ਇਸ ਤਰ੍ਹਾਂ ਹੀ ਸਭ ਜਗ੍ਹਾ 'ਤੇ ਪਾਰਟੀ ਜਿੱਤ ਕੇ ਆਪਣੇ ਮੇਅਰ ਬਣਾਏਗੀ ਔਰ ਲੋਕਾਂ ਦਾ ਜਿਹੜੇ ਸ਼ਹਿਰਾਂ ਦੇ, ਜਿਹੜੇ ਕਸਬਿਆਂ ਦੇ ਕੰਮ ਰੁਕੇ, ਉਹ ਵੀ ਪਹਿਲ ਦੇ ਆਧਾਰ 'ਤੇ ਹੋਣਗੇ। ਤੋ ਬਹੁਤ ਵੱਡੀ ਜਿੱਤ ਹੋਏਗੀ, ਮੇਅਰ ਆਮ ਆਦਮੀ ਪਾਰਟੀ ਦੇ ਹੀ ਬਣਨਗੇ।
ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਦੇਖਿਆ ਜਾ ਰਿਹਾ ਵਾ ਕਿ ਕੰਮਾਂ ਦੇ ਵਿੱਚ ਕੁਛ ਵਿਕਾਸ ਦੀ ਤੇਜ਼ੀ ਲਿਆਂਦੀ ਜਾ ਰਹੀ ਹੈ। ਤੇ ਪਿਛਲੇ ਕੁਛ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਜਿਨ੍ਹਾਂ ਨੇ ਰਾਸ਼ਟਰੀ ਪਾਰਟੀਆਂ ਨੇ ਰਾਜ ਕੀਤਾ, ਉਹਨਾਂ ਦੇ ਵੇਲੇ ਜੋ ਵਿਕਾਸ ਦੇ ਕਾਰਜ ਨਹੀਂ ਹੋਏ, ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦੀ ਤਿਆਰੀਆਂ ਕਰ ਰਹੀ ਹੈ?
ਬਹੁਤ ਵੱਡੀ ਤਿਆਰੀ ਹੈ। ਉਹ ਤਾਂ ਪਾਰਟੀ ਜਦੋਂ ਵੀ ਕਾਂਗਰਸ ਜਾਂ ਅਕਾਲੀ ਭਾਜਪਾ ਦੀ ਸਰਕਾਰਾਂ ਆਉਂਦੀਆਂ ਸੀ, ਕਿਸਾਨਾਂ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਯਾਰ, ਜਿਨ੍ਹਾਂ ਨੇ ਵੋਟਾਂ ਪਾਈਆਂ, ਖਜ਼ਾਨੇ ਨੂੰ ਵੇਖ ਕੇ ਵੋਟਾਂ ਪਾਈਆਂ। ਜਿੱਥੇ ਮਰਜ਼ੀ ਲਿਆਓ ਪੈਸਾ, ਲੋਕਾਂ ਨੂੰ ਤਾਂ ਵਿਕਾਸ ਚਾਹੀਦਾ, ਰੁਜ਼ਗਾਰ ਚਾਹੀਦਾ। ਤਾਂ ਅਸੀਂ ਵੀ ਕੰਮ ਕੀਤਾ। ਅਸੀਂ ਚੋਣ ਮੈਨੀਫੈਸਟੋ ਨਹੀਂ ਛਾਪਦੇ, ਸਾਡੇ ਅਰਵਿੰਦ ਕੇਜਰੀਵਾਲ ਜੀ ਪਾਰਟੀ ਦੇ ਮੁਖੀਆ ਗਰੰਟੀ ਦਿੰਦੇ ਆ, ਗਰੰਟੀ, ਕਮਿਟਮੈਂਟ। ਤਾਂ ਉਹਨਾਂ ਨੇ ਬਿਜਲੀ ਦਾ ਬਿੱਲ ਕਿਹਾ ਸੀ ਮਾਫ, ਔਰ ਕਿਸਾਨਾਂ ਦੇ ਬਿੱਲ ਮਾਫ, ਬੱਸਾਂ ਦਾ ਕਿਰਾਇਆ ਮਹਿਲਾਵਾਂ ਵਾਸਤੇ ਮੁਫਤ, ਐਜੂਕੇਸ਼ਨ ਸਾਡੀ ਵਧੀਆ, ਮੁਹੱਲਾ ਕਲੀਨਿਕ ਸਾਡੇ ਬਣ ਗਏ ਹੈ ਔਰ ਤਕਰੀਬਨ ਤਕਰੀਬਨ ਜੋ ਸਾਡੇ ਕੇਜਰੀਵਾਲ ਸਾਹਿਬ ਨੇ ਕਮਿਟਮੈਂਟ ਕੀਤੀ ਹੈ, ਉਹ ਪੂਰੀ ਕਰਦੀ, ਇੱਕ ਅੱਧਾ ਕੋਈ ਜਿਹੜਾ ਛੱਡ ਕੇ। ਤਾਂ ਇਸ ਕਰਕੇ ਅਸੀਂ ਜੋ ਵਾਅਦੇ ਕਰਦੇ ਹਾਂ, ਉਹ ਪੂਰੇ ਕਰਦੇ ਹਾਂ। ਔਰ ਪੰਜਾਬ ਦੇ ਵਿੱਚ ਸਾਨੂੰ ਜਿਸ ਤਰ੍ਹਾਂ ਸਰਪੰਚੀ ਦੇ ਵਿੱਚ ਬਹੁਮਤ ਮਿਲਿਆ, ਤਿੰਨ ਸੀਟਾਂ ਅਸੀਂ ਜਿੱਤੀਆਂ ਬਹੁਮਤ ਦੇ ਨਾਲ, ਸਾਨੂੰ ਲੋਕਾਂ ਨੇ ਜਨ ਸਮਰਥਨ ਦਿੱਤਾ। ਇਸ ਤਰ੍ਹਾਂ ਹੀ ਸਾਨੂੰ ਆਸ ਹੈ ਕਿ ਲੋਕ ਸਾਨੂੰ ਕਾਰਪੋਰੇਸ਼ਨ 'ਚ, ਨਗਰ ਕੌਂਸਲ 'ਚ ਵੀ ਪੂਰਾ ਸਮਰਥਨ ਦੇਣਗੇ ਔਰ ਵਿਕਾਸ ਦੇ ਕੰਮ ਹੋਰ ਇਹ ਤੋਂ ਵੀ ਤੇਜ਼ ਹੋਣਗੇ।
ਹਾਂਜੀ, ਜੋ ਪੰਜਾਬ ਦੇ ਨਵੇਂ ਪ੍ਰਧਾਨ ਲਗਾਏ ਗਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਦੇ 'ਚ ਜਦੋਂ ਦੀ ਸਾਡੀ ਪਾਰਟੀ ਨੇ ਜਿਹੜੀ ਇਲੈਕਸ਼ਨ ਲੜੀ ਹੈ, ਜਿੱਥੇ ਅਰਵਿੰਦ ਕੇਜਰੀਵਾਲ ਜੀ ਦੀ ਦੇਖ ਰੇਖ 'ਚ ਇਲੈਕਸ਼ਨ ਲੜੀ ਗਈ ਹੈ, ਉੱਥੇ ਪੰਜਾਬ ਦੇ ਪ੍ਰਧਾਨ ਉਸ ਵੇਲੇ ਸਰਦਾਰ ਭਗਵੰਤ ਸਿੰਘ ਮਾਨ ਜੀ ਸਨ ਔਰ ਸਾਡੇ ਸੰਗਠਨ ਮੰਤਰੀ ਡਾਕਟਰ ਸੰਦੀਪ ਪਾਠਕ ਜੀ ਸਨ, ਜਿਨ੍ਹਾਂ ਦੀ ਦੇਖ ਰੇਖ 'ਚ 2022 ਦੀਆਂ ਐਮਐਲਏ ਦੀਆਂ ਇਲੈਕਸ਼ਨਾਂ ਲੜੀਆਂ ਗਈਆਂ ਔਰ ਬਹੁਤ ਵੱਡੀਆਂ ਜਿੱਤਾਂ ਹੋਈਆਂ। ਇਹ ਲੋਕ ਸਭਾ ਦੀ ਇਲੈਕਸ਼ਨਾਂ ਲੜੀ ਗਈ, ਅਸੈਂਬਲੀ ਇਲੈਕਸ਼ਨਾਂ ਲੜੀਆਂ ਗਈਆਂ, ਬਾਈ ਇਲੈਕਸ਼ਨਾਂ, ਇਹ ਚਾਰ ਇਲੈਕਸ਼ਨਾਂ ਲੜੀਆਂ ਗਈਆਂ। ਔਰ ਅਮਨ ਅਰੋੜਾ ਜੀ ਜਿਹੜੇ ਸਾਡੇ ਨਵੇਂ ਪ੍ਰਧਾਨ ਬਣੇ ਆ, ਉਹਨਾਂ ਨੂੰ ਵੀ ਕਈ ਜਗ੍ਹਾ 'ਤੇ ਕਮਾਂਡ ਦਿੱਤੀ ਗਈ ਸੀ ਇਲੈਕਸ਼ਨ ਚੁਣਾਵ ਲੜਾਉਣ ਦੀ, ਤਾਂ ਸ਼ੈਰੀ ਕਲਸੀ ਜੀ ਨੂੰ ਵੀ ਦਿੱਤੀ ਗਈ ਸੀ। ਤਾਂ ਉਹਨਾਂ ਨੂੰ ਅੱਜ ਅਮਨ ਅਰੋੜਾ ਜੀ ਨੂੰ ਵਾਈਸ ਪ੍ਰਧਾਨ ਲਗਾਇਆ, ਸ਼ੈਰੀ ਕਲਸੀ ਨੂੰ ਵਾਈਸ ਪ੍ਰਧਾਨ ਲਾਇਆ। ਇਹ ਜਿੰਨੀ ਵੀ ਜਿੱਤ ਹੋਈ ਹੈ ਸਾਡੀ ਸੰਗਠਨ ਔਰ ਸਰਕਾਰ ਦੀ ਮਿਲ ਜੁਲ ਕੇ ਕੰਮਾਂ ਦੀ ਜਿੱਤ ਹੋਈ ਹੈ। ਔਰ ਇਹਦੇ 'ਚ ਸਭ ਤੋਂ ਵੱਡਾ ਜੋ ਅਹਿਮ, ਜਿੱਥੇ ਕੇਜਰੀਵਾਲ ਸਾਹਿਬ ਦੀ ਕਮਾਂਡ 'ਚ ਪੂਰਾ ਦੇਸ਼ ਚੱਲ ਰਿਹਾ, ਪੰਜਾਬ ਚੱਲ ਰਿਹਾ, ਦਿੱਲੀ ਚੱਲ ਰਿਹਾ, ਮਾਨ ਸਾਹਿਬ ਦੀ ਦੇਖ ਰੇਖ 'ਚ, ਅਗਵਾਈ 'ਚ ਪੰਜਾਬ ਚੱਲ ਰਿਹਾ, ਉੱਥੇ ਡਾਕਟਰ ਸੰਦੀਪ ਪਾਠਕ ਜੀ ਜਿਹੜੇ ਸਾਡੇ ਸੰਗਠਨ ਮੰਤਰੀ ਹੈ, ਮੈਂਬਰ ਰਾਜ ਸਭਾ, ਉਹਨਾਂ ਦੀ ਜਿਹੜੀ ਰਣਨੀਤੀ ਹੈ ਚੁਣਾਵ ਲੜਨ ਦੀ, ਸੰਗਠਨ ਦੀ ਜ਼ਿੰਮੇਵਾਰੀ, ਉਹ ਇੱਕ ਇੱਕ ਬੂਥ ਤੋਂ ਲੈ ਕੇ ਇੱਕ ਇੱਕ ਵੋਟਰ ਤੱਕ ਡਾਕਟਰ ਸੰਦੀਪ ਪਾਠਕ ਜੀ ਪਹੁੰਚਦੇ ਆ। ਤਾਂ ਅਸੀਂ ਜਿਹੜੀ ਉਹ ਰਣਨੀਤੀ ਦੇ ਨਾਲ ਮਾਨ ਸਾਹਿਬ ਨੂੰ ਫੇਸ ਬਣਾ ਕੇ, ਉਹਨਾਂ ਦੀ ਕਮਾਂਡ, ਡਾਕਟਰ ਸੰਦੀਪ ਪਾਠਕ ਦੀ ਜਿਹੜੀ ਸੰਗਠਨ ਦੀ ਰਣਨੀਤੀ ਹੈ, ਉਹਦੇ ਮੁਤਾਬਕ ਚੁਣਾਵ ਜਿੱਤਦੇ ਆ। ਔਰ ਅਮਨ ਅਰੋੜਾ ਜੀ, ਸ਼ੈਲੀ ਕਲਸੀ ਜੀ ਬਹੁਤ ਵਧੀਆ ਪੰਜਾਬ ਨੂੰ ਅੱਗੇ ਲੈ ਕੇ ਜਾਣਗੇ। ਮਾਨ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਮੈਂ ਹੁਣ ਸਰਕਾਰ ਦਾ ਕੰਮ ਦੇਖਾਂਗਾ, ਦੋ ਕੰਮ ਨਹੀਂ ਮੈਂ ਸੰਭਾਲ ਸਕਦਾ। ਇਸ ਕਰਕੇ ਉਹਨਾਂ ਨੇ ਸੰਗਠਨ ਔਰ ਸਰਕਾਰ ਦਾ ਤਾਲਮੇਲ ਬਣਾ ਕੇ ਇਹ ਨਵੀਂ ਰਣਨੀਤੀ ਬਣਾਈ। ਅੱਜ ਜੋ ਸਾਨੂੰ ਪੰਜਾਬ ਵਾਸੀਆਂ ਨੇ, ਖਾਸ ਕਰਕੇ ਡੇਰਾ ਬਾਬਾ ਨਾਨਕ, ਚੱਬੇਵਾਲ ਔਰ ਗਿੱਦੜਬਾਹਾ ਦੇ ਵਿੱਚ ਸਾਨੂੰ ਭਾਰੀ ਬਹੁਮਤ ਨਾਲ ਲੋਕਾਂ ਨੇ ਜਿਤਾਇਆ ਔਰ ਤਿੰਨ ਵਿਧਾਨ ਸਭਾ 'ਚ ਜਿਹੜੀ ਸਾਡੀ ਬਹੁਤ ਭਾਰੀ ਬਹੁਮਤ ਨਾਲ ਜਿੱਤ ਹੋਈ ਹੈ, ਉੱਥੇ ਅਸੀਂ ਪੰਜਾਬੀਆਂ ਦਾ ਧੰਨਵਾਦ ਕਰਦੇ ਹਾਂ। ਔਰ ਇਹ ਜਿੱਤ ਜਿਹੜੀ ਹੈ, ਪੰਜਾਬ ਸਰਕਾਰ ਦੀ ਲੋਕ ਪ੍ਰਤੀ ਅੱਛੀ ਨੀਤੀਆਂ ਦੀ ਜਿੱਤ ਹੋਈ ਹੈ। ਬਹੁਤ ਬਹੁਤ ਵਧਾਈ, ਬਹੁਤ ਬਹੁਤ ਮੁਬਾਰਕਬਾਦ।